ਮਨ 'ਚ ਰੋਸ ਆਉਂਦਾ ਵੀ ਯਾਰ ਅਸੀਂ ਏਡਾ ਵੱਡਾ ਕੰਮ ਕੀਤਾ ਇਹਦੇ
ਰੋਸ ਤੇ ਆਉਂਦਾ, ਹੁਣ ਰੋਸ ਤਾਂ ਤਾਂ ਕਰੀਏ ਨਾ, ਕਈ ਕਰੀਏ ਕਿੰਨਾ ਵੀ ਕਿਸੇ ਲੀਡਰ ਦੇ ਕਹਿਣ ਤੇ ਅਸੀਂ ਤੁਰੇ ਨਹੀਂ।
ਬਿਲਕੁਲ।
ਅਕਾਲ ਪੁਰਖ ਨੇ ਕਿਰਪਾ ਕੀਤੀ, ਚਲੋ ਲੱਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਆਨ ਤੇ ਸ਼ਾਨ ਨੂੰ ਬਹਾਲ ਰੱਖਣ ਵਾਸਤੇ ਸਾਨੂੰ ਕੁਰਬਾਨੀਆਂ ਦੇਣੀਆਂ ਪੈਣੀਆਂ। ਤੇ ਉਹ ਚਲੋ ਜੋ ਵੀ ਮਹਾਰਾਜ ਨੇ ਸੇਵਾ ਲਈ ਜਿੱਦਾਂ ਜਿੱਦਾਂ ਸਮੇਂ ਸਮੇਂ ਮੁਤਾਬਕ, ਤੇ ਉਹ ਅੱਜ ਰੋਡੇ ਭੋਡਿਆਂ ਨੂੰ ਉਹ ਸ਼ਹੀਦ ਕਹੀ ਜਾਂਦੇ ਆ।
ਬਿਲਕੁਲ।
ਜਿਨ੍ਹਾਂ ਦੇ ਸਿਰ ਤੇ ਵਾਲ ਨਹੀਂ, ਮੂੰਹ ਤੇ ਵਾਲ ਨਹੀਂ, ਖੁਸਰੇ ਵਰਗੀ ਅੱਡੀ ਕੀਤੀ ਹੁੰਦੀ ਆ, ਉਹਨਾਂ ਨੇ ਕਮੈਂਟ ਪਾਉਣ ਲੱਗ ਜਾਣਾ। ਖੁਸਰੇ ਦੀ ਅੱਡੀ ਵਰਗੇ ਜਿਨ੍ਹਾਂ ਦੇ ਦਾੜ੍ਹੀ ਆ, ਸਿਰ ਦੇ ਵਾਲ ਆ, ਉਹਨਾਂ ਕਮੈਂਟ ਪਾਉਣ ਲੱਗ ਜਾਣਾ। ਅਸੀਂ ਜੇ ਹੁਣ ਆਖੀਏ ਵੀ ਬਾਬਾ ਦੀਪ ਸਿੰਘ ਹੋਇਆ ਹੀ ਨਹੀਂ ਅਸੀਂ ਉਹਨਾਂ ਤੋਂ ਸੇਧ ਲੈ ਕੇ ਪੁਰਾਣੇ ਖਾੜਕੂਆਂ ਤੋਂ ਤੇ ਸੰਘਰਸ਼ ਲੜਿਆ।
ਜੀ, ਬਿਲਕੁਲ।
ਵੀ ਉਹਨਾਂ ਦਾ ਜੀਵਨ ਕਿੱਦਾਂ ਦਾ ਸੀ। ਹਾਂਜੀ, ਅਸੀਂ ਜੇ ਕਿਤੇ ਚੱਪਲ ਕਿੱਥੋਂ ਪਾਈ ਤੇ ਉੱਥੇ ਮਾਇਆ ਦਿੱਤੀ।
ਬਿਲਕੁਲ।
ਕਿਤੇ ਕੱਪੜੇ ਪਾਉਣੇ ਪੈ ਗਏ, ਉੱਥੇ ਮਾਇਆ ਦਿੱਤੀ।
ਵਾਹ।
ਤੇ ਅਗਲੇ ਕਹਿਣ ਨਾ ਵੀ ਇਹ ਖਾੜਕ ਸਿੰਘ ਚੰਗੇ ਆ, ਵੀ ਜਿੱਦਾਂ ਵੀ ਇੱਦਾਂ ਜਿੱਥੋਂ ਮਰਜ਼ੀ ਕੱਪੜੇ ਪਾ ਕੇ ਗਾਂਹ ਜਾਂਦੇ। ਅਸੀਂ ਕਦੀ ਬੱਸੇ ਨਹੀਂ ਚੜ੍ਹੇ।
ਬਿਲਕੁਲ।
ਜਿੰਨਾ ਕਰਨਾ ਪੈਂਦਾ ਉਹ ਵੀ ਰਾਤ ਰਾਤ ਕਰਨਾ, ਦਿਨੇ ਬਹਿ ਜਾਣਾ ਆਰਾਮ ਨਾਲ ਜਿੱਥੇ ਬਹਿਣਾ।
ਪੈਦਲ ਕਿੰਨਾ ਕੁ ਤੁਰੇ ਹੋਵੋਗੇ?
ਹਾਂਜੀ, ਪੈਦਲ ਰੋਜ਼ 25 ਕਿਲੋਮੀਟਰ ਕਰ ਹੀ ਲਈਦਾ ਸੀ।
ਰੋਜ਼?
ਹਾਂਜੀ। ਹੁਣ ਅਸੀਂ ਕਹਿੰਦੇ 84 ਭੁੱਲ ਨਾ ਜਾਇਓ, ਕਵਿਤਾ ਰਾਹੀਂ ਕਹਿੰਦੇ ਆ।
ਹਾਂ।
84 ਤੇ ਭੁੱਲ ਗਏ ਉਦੋਂ ਹੀ।
ਹਾਂ।
ਭੁੱਲ ਨਾ ਜਾਇਓ ਕਹਿਣ ਡਏ ਆ, ਇਹ ਤੇ ਭੁੱਲ ਗਏ ਉਦੋਂ ਹੀ।
ਉਦੋਂ ਹੀ ਭੁੱਲ ਗਏ।
ਹੈਂ?
ਬਿਲਕੁਲ।
ਜਿਹੜੇ ਆਦਮੀ ਨੇ, ਮੁੱਖ ਮੰਤਰੀ ਨੇ ਇੰਨਾ ਜ਼ੁਲਮ ਕੀਤਾ, ਨੌਜਵਾਨੀ ਖਤਮ ਕਰਤੀ ਪੰਜਾਬ ਦੀ। ਸਿੱਖ ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ 'ਚ ਕੋਹ ਕੋਹ ਮਾਰਤਾ।
ਜੀ।
ਉਹਦੇ ਪੋਤੇ ਨੂੰ ਤਿੰਨ ਤਿੰਨ ਵਾਰ MP ਬਣਾਉਣ ਡਏ।
ਆਹ।
84 ਸਾਨੂੰ ਕਿੱਥੇ ਯਾਦ ਆ?
ਬਿਲਕੁਲ।
ਯਾਦ ਆ 84?
ਬਿਲਕੁਲ।
ਹੁਣ ਕੋਈ ਇਨਸਾਫ ਮੋਰਚਾ ਲੱਗਾ ਚੰਡੀਗੜ੍ਹ।
ਜੀ।
ਠੀਕ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਇਹਨਾਂ ਉਹ ਫਾਰਮ ਭਰਾ ਕੇ ਬੰਦੀ ਸਿੰਘਾਂ ਵਾਸਤੇ ਆਵਾਜ਼ ਉਠਾਈ। ਠੀਕ ਆ, ਹੁਣ ਇਹ ਭਾਈ ਅੰਮ੍ਰਿਤਪਾਲ ਸਿੰਘ ਜਾਂ ਡਿਬਰੂਗੜ੍ਹ NSA ਬੰਦ, ਹੁਣ ਉਹਦੇ ਵਾਸਤੇ ਇੱਥੇ ਮੋਰਚਾ ਲੱਗਾ, ਠੀਕ ਹੈ ਨਾ, ਤੇ ਅੰਮ੍ਰਿਤਸਰ।
ਜੀ।
ਤੇ ਇੱਦਾਂ ਅਲੱਗ-ਅਲੱਗ ਆਪਣਾ ਆਪਣਾ, ਇਹਦਾ ਮਤਲਬ ਵੀ ਜਿਹਦਾ ਪਰਿਵਾਰ ਦੀ ਪਹੁੰਚ ਹੈਗੀ ਆ, ਉਹ ਪਰਿਵਾਰ ਅੱਗੇ ਲਾ ਕੇ ਤੁਰਦਾ।
ਬਿਲਕੁਲ।
ਤੇ ਕੁਝ ਹੋ ਜਾਂਦਾ, ਸੰਗਤ ਵੀ ਮਗਰ ਆ ਜਾਂਦੀ ਆ। ਤੇ ਜਿਹਦਾ ਪਰਿਵਾਰ, ਸਾਡਾ ਹੁਣ ਮਾਂ ਪਿਓ ਸਾਡਾ ਕੋਈ ਮਗਰ ਜਾਣ ਜੋਗਾ ਹੈ ਹੀ ਨਹੀਂ, ਤੇ ਅਸੀਂ ਤੇ ਫਿਰ ਮਿੱਟੀ 'ਚ ਦੱਬੇ ਰਹੇ। ਸਾਡਾ 25 ਸਾਲ ਬਾਅਦ ਪੰਥ ਨੂੰ ਚੇਤਾ ਆਇਆ।
ਬਿਲਕੁਲ।
25 ਸਾਲਾਂ ਬਾਅਦ ਸਾਨੂੰ ਬਾਹਰਲੀਆਂ ਜੇਲ੍ਹਾਂ 'ਚੋਂ ਇੱਧਰ ਪੰਜਾਬ 'ਚ ਲਿਆਂਦਾ ਤੇ ਸਾਡੀ ਸੁੱਟੀ ਸ਼ੁਰੂ ਕੀਤੀ। ਉਦੋਂ ਹੀ ਚਲੋ ਪੰਥਕ ਸਰਕਾਰ ਸੀ, ਭਾਵੇਂ ਸੈਂਟਰ ਗੌਰਮੈਂਟ 'ਚ ਭਾਈਵਾਲੀ ਸੀ। ਹੈਂ, ਅੱਜ 7 ਸਾਲ ਹੋ ਗਏ, 5 ਸਾਲ ਕਾਂਗਰਸ ਰਹੀ, 2 ਸਾਲ ਇਸ ਸਰਕਾਰ ਨੂੰ ਹੋ ਗਏ ਆ।
ਬਿਲਕੁਲ।
ਭਾਈ ਜਗਤਾਰ ਸਿੰਘ ਹਵਾਰਾ ਅਜੇ ਤੱਕ ਕਿਉਂ ਨਹੀਂ ਇੱਧਰ ਲਿਆਂਦਾ? ਭਾਈ ਅਮਰੀਕ ਸਿੰਘ ਤੇ ਭਾਈ ਠਾਰਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਬਿਆਸ ਪੁਲਿਸ ਨੇ, ਤੇ ਉਹਨਾਂ ਮੋਰਚਾ ਲਾਤਾ। ਅੱਜ ਪਹਿਲਾਂ ਇਹ ਸੋਚ ਲਈਏ ਵੀ ਅਸੀਂ ਇੱਦਾਂ ਦੀ ਸਪੀਚ ਦਿੰਦੇ ਆ, ਸਾਨੂੰ ਸਟੇਜ ਤੋਂ ਉਤਰਦੇ ਆ, ਜੇ ਪੁਲਿਸ ਫੜ ਲੈਂਦੀ ਆ, NSA ਲਾ ਕੇ ਡਿਬਰੂਗੜ੍ਹ, ਠੀਕ ਹੈ ਨਾ, ਜਾਂ ਉਹ ਤੋਂ ਵੀ ਹੋਰ ਕੋਈ ਗਾਂਹ ਭਾਗਲਪੁਰ ਬਿਹਾਰ 'ਚ ਭੇਜ ਦਿੰਦੇ ਆ।
ਜੀ।
ਤੇ ਮਗਰ ਸਾਡੇ ਮਗਰ ਇਹੋ ਜਿਹਾ ਸੰਤ ਜਾਂ ਸੰਗਤ ਇੱਦਾਂ ਹੈਗੀ ਵੀ ਜਿਹੜੀ ਮਗਰ ਮੋਰਚਾ ਲਾ ਦੂ?
ਬਿਲਕੁਲ, ਹਾਂ, ਇਹ ਸਵਾਲ ਵੱਡਾ ਹੈ।
ਜਿੱਦਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਲਾਇਆ ਸੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੰਘਰਸ਼ ਦੀਆਂ ਕਹਾਣੀਆਂ ਆਪਾਂ ਇਤਿਹਾਸ ਸਾਡਾ ਬਹੁਤ ਸਾਰੇ ਬਜ਼ੁਰਗਾਂ ਤੋਂ ਸੁਣਦੇ ਆਏ ਆ। ਸ਼ਾਇਦ ਜਿਹੜੇ ਛੋਟੇ ਬੱਚੇ ਹੋਣਗੇ, ਉਹਨਾਂ ਨੂੰ ਯਾਦ ਵੀ ਨਹੀਂ ਹੋਊਗਾ ਕਿ ਸਿੱਖ ਸੰਘਰਸ਼ ਦੇ ਵਿੱਚ ਕਿੰਨੇ ਸਾਰੇ ਯੋਧੇ ਜਿਹੜੇ ਆ ਉਹ ਕੁਰਬਾਨੀਆਂ ਦੇ ਕੇ ਸਾਹਮਣੇ ਆਏ ਸੀ। ਉਹਨਾਂ ਵਿੱਚੋਂ ਇੱਕ ਜੁਝਾਰੂ ਯੋਧੇ ਦੀ ਗੱਲਬਾਤ ਤੁਹਾਡੇ ਨਾਲ ਕਰਾਉਣ ਲੱਗੇ। ਅੱਜ ਮੁਲਾਕਾਤ ਕਰਦੇ ਆ ਭਾਈ ਗੁਰਦੀਪ ਸਿੰਘ ਜੀ ਖਹਿੜਾ, ਜਿਨ੍ਹਾਂ ਨੇ ਲੰਮਾ ਸਮਾਂ ਸੰਘਰਸ਼ ਦੇ ਵਿੱਚ ਗੁਜ਼ਾਰਿਆ ਤੇ ਲੰਮਾ ਸਮਾਂ ਜੇਲ੍ਹ ਕੱਟਣੀ ਵੀ ਪਈ। ਅੱਜ ਪਰੋਲ ਤੇ ਨੇ।
2 ਮਹੀਨੇ।
ਔਰ 2 ਮਹੀਨੇ ਦੀ ਪਰੋਲ ਤੇ ਆਏ ਨੇ, ਸਾਡੇ ਨਾਲ ਜੁੜ ਰਹੇ ਨੇ। ਆਪਾਂ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸਿੱਖ ਸੰਘਰਸ਼ ਦੀ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ? ਤੁਹਾਡੇ ਕੋਈ ਮੁੱਢਲੇ ਜੀਵਨ ਬਾਰੇ ਗੱਲਬਾਤ ਕਰੀਏ।
ਮੁੱਢਲੇ ਜੀਵਨ ਦਾ ਤੇ ਇਹ ਆ ਵੀ ਹੁਣ ਜਦੋਂ 13 ਅਪ੍ਰੈਲ 1978 ਨੂੰ ਜੀ ਨਿਰੰਕਾਰੀਆਂ ਨੇ ਜਦੋਂ ਮਤਲਬ ਜੀ 13 ਸਿੰਘ ਸ਼ਹੀਦ ਕਰਤੇ ਅੰਮ੍ਰਿਤਸਰ ਵਿਸਾਖੀ ਵਾਲੇ ਦਿਨ ਜੀ, ਤੇ ਉਦੋਂ ਤੋਂ ਹੀ ਸ਼ੁਰੂ ਆ। ਹਾਂਜੀ।
ਤੇ ਹੁਣ ਨਵੀਂ ਪੀੜ੍ਹੀ ਜਿਹੜੀ ਹੈ, ਉਹ ਤੁਸੀਂ ਦੇਖਦੇ ਹੋਵੋਗੇ ਅਕਸਰ ਸੋਸ਼ਲ ਮੀਡੀਆ ਤੇ, ਹੈ ਨਾ, ਰੌਲਾ ਪਾਇਆ ਜਾ ਰਿਹਾ ਵੀ ਹਥਿਆਰਾਂ ਦੀ ਲੜਾਈ ਹੈ, ਹੈ ਨਾ, ਵੱਡੇ ਵੱਡੇ ਹਥਿਆਰ ਰੱਖਣੇ ਚਾਹੀਦੇ ਸਿੱਖਾਂ ਨੂੰ। ਤੁਸੀਂ ਲੰਮਾ ਸਮਾਂ ਇਸ ਸਮੇਂ ਦੇ ਗੁਜ਼ਾਰਿਆ ਵਾ, ਤੁਹਾਨੂੰ ਕੀ ਲੱਗਦਾ ਵੀ ਉਹ ਸਾਡੇ ਸਿੰਘਾਂ ਨੂੰ ਥੋੜ੍ਹਾ ਜਿਹਾ ਤਬਦੀਲ ਨਹੀਂ ਕਰਨਾ ਚਾਹੀਦਾ ਆਪਣੇ ਆਪ ਨੂੰ?
ਵੇਖੋ, ਅਸੀਂ ਕਹਿੰਦੇ ਵੀ ਜਿੱਦਾਂ ਅੱਜ ਇੱਥੇ ਅਸੀਂ ਆਏ ਹਾਂ ਭਾਈ ਅਮਰੀਕ ਸਿੰਘ ਦੇ, ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੇ ਜਨਮ ਦਿਹਾੜਾ ਮਨਾਉਣ ਵਾਸਤੇ।
ਜੀ ਜੀ।
ਤੇ ਉਹਨਾਂ ਨੇ ਹੁਣ ਹਥਿਆਰ ਚੁੱਕੇ, ਕਿਉਂ ਚੁੱਕੇ ਸੀ ਤੇ ਕਿੰਨਾਂ ਹਾਲਾਤਾਂ ਚੁੱਕੇ ਸੀ? ਤੇ ਜੇ ਅਸੀਂ ਉਹਨਾਂ ਦੇ ਜਨਮ ਦਿਹਾੜੇ ਨਹੀਂ ਖਾਲੀ ਮਨਾਉਂਦੇ ਰਹਿਣਾ, ਸਾਨੂੰ ਉਹਨਾਂ ਤੋਂ ਸੇਧ ਵੀ ਲੈਣੀ ਚਾਹੀਦੀ ਆ। ਬਿਲਕੁਲ। ਵੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਹਥਿਆਰ ਚੁੱਕ ਕੇ ਲੜਾਈ ਲੜਨੀ ਪਈ। ਸ਼ਹੀਦ ਭਾਈ ਅਮਰੀਕ ਸਿੰਘ ਜੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸੀ। All India Sikh Student Federation ਦੇ ਪ੍ਰਧਾਨ ਸੀਗੇ। ਜੀ। ਤੇ ਜੇ ਉਹਨਾਂ ਹਥਿਆਰ ਚੁੱਕ ਕੇ ਲੜਾਈ ਲੜੀ ਤੇ ਕਿੰਨਾਂ ਹਾਲਾਤਾਂ 'ਚ ਲੜੀ ਤੇ ਕਿਉਂ ਲੜੀ? ਹਾਂਜੀ। ਜੀ। ਉਹ ਸਾਨੂੰ ਪਹਿਲਾਂ ਸੋਚਣਾ ਪਊਗਾ ਸਾਰਾ। ਤੇ ਫਿਰ ਤੇ ਜੇ ਯਕਦਮ ਆਖਿਆ ਵੀ ਹਾਂ ਵੀ ਲੜਾਈ ਕਰਨੀ ਆ, ਜਿੱਦਾਂ ਮਤਲਬ ਪਰਿਵਾਰ ਕਿਸੇ ਟੱਬਰ ਨਾਲ ਆਪਸ ਵਿੱਚ ਲੜਾਈ ਹੁੰਦੀ ਪਿੰਡਾਂ 'ਚ ਜੀ, ਕੋਈ ਗੰਡਾਸਾ ਕੱਢ ਕੇ ਪੈ ਗਿਆ, ਕੋਈ ਸ੍ਰੀ ਸਾਹਿਬ ਕੱਢ ਕੇ ਪੈ ਗਿਆ, ਕੋਈ ਬਰਛੀ ਲੈ ਕੇ ਪੈ ਗਿਆ, ਵੱਢਤਾ ਮਾਰਤਾ, ਬਾਅਦ 'ਚ ਸੋਚਿਆ, ਜੇਲ੍ਹ 'ਚ ਜਾ ਕੇ ਸੋਚ ਅਪਣਾਈ ਵੀ ਹੋ ਇੱਥੇ ਨਹੀਂ ਕਰਨਾ, ਇੱਥੇ ਆਹ ਗੱਲ ਹੋ ਸਕਦੀ। ਜੀ। ਤੇ ਉਹ ਚੀਜ਼ਾਂ ਪਹਿਲਾਂ ਸੋਚਣ ਦੀ ਲੋੜ ਆ ਸਾਨੂੰ।
ਜੀ, ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਆਪਣਾ ਲੰਮਾ ਸਮਾਂ ਜਿਹੜਾ ਸਿੱਖ ਸੰਘਰਸ਼ ਦੇ ਵਿੱਚ ਗੁਜ਼ਾਰਿਆ, ਹਾਂਜੀ, ਵੀ ਤੁਹਾਨੂੰ ਕੀ ਲੱਗਦਾ ਵੀ ਕਿੱਥੇ ਸਾਡੀਆਂ ਗਲਤੀਆਂ ਰਹਿ ਗਈਆਂ ਤੇ ਕਿੱਥੇ ਸਰਕਾਰ ਦੀਆਂ ਗਲਤੀਆਂ ਰਹਿ ਗਈਆਂ?
ਵੇਖੋ, ਹੁਣ ਲੰਮਾ ਸਮਾਂ ਤੋਂ ਅਸੀਂ ਅੰਦਰ ਆ ਜੀ। ਤੇ ਸਰਕਾਰਾਂ ਨੂੰ ਤੇ ਗਲਤ ਆਪਾਂ ਕਹਿ ਸਕਦੇ, ਸਰਕਾਰਾਂ ਤੇ ਹਮੇਸ਼ਾ ਹੀ ਸਿੱਖ ਪੰਥ ਦੇ ਵਿਰੋਧੀ ਰਹੀਆਂ। ਜਿਉਂ ਆਪਣਾ ਅੰਗਰੇਜ਼ ਗਏ ਆ ਸੰਨ 1947 ਤੋਂ ਲੈ ਕੇ ਜੀ, ਤੇ ਸਿੱਖਾਂ ਦਾ ਤੇ ਪੰਜਾਬ ਦਾ ਤੇ ਕਦੀ ਜਿਹੜੀ ਮਰਜ਼ੀ ਸਰਕਾਰ ਹੈ ਸੈਂਟਰ ਦੇ ਵਿੱਚ, ਉਹਨਾਂ ਕਦੀ ਭਲਾ ਸੋਚਿਆ ਹੀ ਨਹੀਂ। ਤੇ ਹਮੇਸ਼ਾ ਇਹ ਵਿਰੋਧ ਹੀ ਕੀਤਾ, ਉਹਨਾਂ ਇਹ ਸੋਚਿਆ ਵੀ ਇਹਨਾਂ ਨੂੰ ਖਤਮ ਕਿੱਦਾਂ ਕਰਨਾ। ਉਹਨਾਂ ਇਹ ਕਦੀ ਨਹੀਂ ਸੋਚਿਆ ਵੀ ਇਹਨਾਂ ਦੇ ਗੁਰੂਆਂ ਦੇ ਸਾਡੇ ਅਹਿਸਾਨ ਆ ਜਾਂ ਇਹਨਾਂ ਨੇ ਸਾਡੇ ਵਾਸਤੇ ਇੰਨੀਆਂ ਕੁਰਬਾਨੀਆਂ ਕੀਤੀਆਂ ਜੀ, ਪਾਕਿਸਤਾਨ ਨੂੰ ਛੱਡ ਕੇ ਸਾਡੇ ਨਾਲ ਜੋੜਿਆ ਆਪਣੇ ਆਪ ਨੂੰ। ਹਾਲਾਂਕਿ ਸਿੱਖ ਉਦੋਂ ਚਾਹੁੰਦੇ ਤੇ ਅਲੱਗ ਹੋ ਸਕਦੇ ਸੀ, ਪਰ ਉਹਨਾਂ ਆਪਣੀ ਕਿਸਮਤ ਤੋਂ ਹਿੰਦੁਸਤਾਨ ਦੇ ਨਾਲ ਜੋੜਿਆ। ਪਰ ਮੈਂ ਕਹਿੰਦਾ ਵੀ ਉਹ ਸਿੱਖਾਂ ਦੀ ਬਹੁਤ ਵੱਡੀ ਭੁੱਲ ਸੀ ਉਦੋਂ।
ਸਿੱਖਾਂ ਨੂੰ ਕਿਉਂ ਵਾਰ-ਵਾਰ ਟਾਰਗੇਟ ਕੀਤਾ ਜਾਂਦਾ?
ਕਿ ਸਿੱਖ ਹੀ ਇਹੀ ਕੌਮ ਆ ਵੀ ਜਿਹੜੀ ਲੜਨੀ ਬਾਰ। ਹੁਣ ਦੇਖੋ, ਐਮਰਜੈਂਸੀ ਜਦੋਂ ਲੱਗੀ ਆ ਤੇ ਉਦੋਂ ਸਾਰੇ ਲੀਡਰ ਵੱਡੇ ਵੱਡੇ ਫੜੇ ਗਏ ਜੀ। ਸਾਰੇ ਸਮਗਲਰ ਹਾਜੀ ਮਸਤਾਨ ਵਰਗੇ ਅੰਦਰ ਕੀਤੇ ਗਏ, ਜਿਨ੍ਹਾਂ ਦੀ ਖਾਸ ਯਾਰੀ ਇੰਦਰਾ ਗਾਂਧੀ ਦੇ ਨਾਲ।
ਜੀ, ਜੀ।
ਠੀਕ ਹੈ ਨਾ? ਪਰ ਲੜਾਈ ਤੇ ਪੰਜਾਬ 'ਚੋਂ ਸ਼ੁਰੂ ਹੋਈ ਤੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਸੰਤਾਂ ਮਹਾਂਪੁਰਸ਼ਾਂ ਨੇ ਲੜਾਈ ਸ਼ੁਰੂ ਕੀਤੀ, ਐਮਰਜੈਂਸੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲੇ।
ਬਿਲਕੁਲ।
ਹੋਰ ਤੇ ਕੋਈ ਅੱਗੇ ਆਇਆ ਨਹੀਂ।
ਜੀ।
ਉਹ ਚਿੜ ਸੀ ਸਰਕਾਰਾਂ ਨੂੰ ਵੀ ਇਹ ਹੀ ਅੱਗੇ ਆਉਂਦੇ ਆ ਹਰ ਗੱਲ ਤੇ। ਤੇ ਇਸ ਕਰਕੇ ਉਹ ਚਾਹੁੰਦੇ ਵੀ ਇਹਨਾਂ ਨੂੰ ਖਤਮ ਕਰ ਦਈਏ, ਖੁੱਡੇ ਲਾ ਦਈਏ, ਬਈ ਸਾਨੂੰ ਕੋਈ ਰਾਜ ਕਰ ਸਾਡੀ ਕੁਰਸੀ ਦੇ ਅੜਚਣ ਨਹੀਂ ਪਾ ਸਕਦਾ।
ਬਹੁਤ ਸਾਰੇ ਲੋਕ ਨਾ ਸਵਾਲ ਕਰਦੇ ਆ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ।
ਹਾਂਜੀ।
ਤੁਹਾਨੂੰ ਕੀ ਲੱਗਦਾ, ਪੁਰਾਣਾ ਸ਼੍ਰੋਮਣੀ ਅਕਾਲੀ ਦਲ ਤੇ ਹੁਣ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀ ਅੰਤਰ ਹੈ? ਹੁਣ ਕਿਉਂ ਲੋਕ, ਮੈਂ ਕਹਿੰਦਾ ਵੀ ਜੇ ਕਹਿ ਦਈਏ ਵੀ ਘਿਰਣਾ ਦੇ ਨਾਲ ਲੋਕ ਦੇਖਦੇ ਤੇ ਉਹ ਵੀ ਗਲਤ ਨਹੀਂ ਹੋਊਗਾ।
ਵੇਖੋ ਜੀ, ਕੋਈ ਸੰਸਥਾ ਨੂੰ ਚੁਣਦੇ ਤਾਂ ਸੰਗਤ ਹੀ ਆ ਨਾ। ਹੁਣ ਇੱਕ ਪਰਿਵਾਰ ਆ, ਉਹਦੇ ਪੰਜ ਪੁੱਤਰ ਆ ਕਿਸੇ ਪਿਓ ਦੇ।
ਜੀ।
ਤੇ ਪੰਜੇ ਇੱਕੋ ਜਿਹੇ ਤੇ ਹੈ ਨਹੀਂ।
ਬਿਲਕੁਲ।
ਇੱਕ ਭਲਵਾਨ ਬਣਦਾ, ਠੀਕ ਆ, ਇੱਕ ਚੌਧਰੀ ਹੁੰਦਾ, ਇੱਕ ਫੌਜ 'ਚ ਭਰਤੀ ਹੋ ਜਾਂਦਾ, ਇੱਕ ਪੁਲਿਸ 'ਚ ਭਰਤੀ ਹੋ ਜਾਂਦਾ, ਇੱਕ ਵਿਹਲਾ ਚਾਂਗਰਾਂ ਹੀ ਮਾਰਦੇ ਰਹਿੰਦਾ।
ਬਿਲਕੁਲ।
ਤੇ ਇਹ ਤਾਂ ਫਿਰ ਸੰਗਤ ਨੇ ਵੇਖਣਾ, ਪਰਿਵਾਰ ਨੇ ਵੇਖਣਾ, ਪਿਓ ਨੇ ਵੇਖਣਾ ਨਾ ਵੀ ਇਹਨਾਂ ਨੂੰ ਕਿੱਦਾਂ ਮੈਂ ਸੈੱਟ ਕਰਾਂ, ਸਾਰਿਆਂ ਨੂੰ ਇੱਕੋ ਜਿਹੇ ਕਰਾਂ। ਹਾਂਜੀ।
ਹੁਣ ਅਕਾਲੀ ਦਲ ਕਿੱਥੇ ਖੜਾ?
ਹਾਂਜੀ।
ਹੁਣ ਅਕਾਲੀ ਦਲ ਕਿੱਥੇ ਖੜਾ?
ਇਹ ਤੇ ਅਕਾਲੀ ਦਲ ਦੱਸ ਸਕਦਾ ਤੁਹਾਨੂੰ। ਜੀ। ਕਿਉਂਕਿ ਮੈਂ ਤੇ ਅੰਦਰ ਰਹਿਣ ਦਾ ਨਾ ਜ਼ਿਆਦਾ।
ਜੀ।
ਅਕਾਲੀ ਦਲ ਤੁਹਾਨੂੰ ਦੱਸ ਸਕਦਾ।
ਇੱਕ ਨੌਜਵਾਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ, ਜਿਹੜੇ ਨੌਜਵਾਨ ਅੱਜ ਵੀ ਖਾਲਿਸਤਾਨ
ਨੌਜਵਾਨਾਂ ਨੂੰ ਇਹੀ ਮੈਸੇਜ ਹੋਣੇ, ਮੈਂ ਮਤਲਬ ਅੱਜ ਵੀ ਟਾਈਮ ਦੇ ਹਿਸਾਬ ਨਾਲ ਮੈਂ ਕੋਈ, ਮੇਰੀ ਤਬੀਅਤ ਵੀ ਠੀਕ ਨਹੀਂ ਸੀ।
ਜੀ।
ਤੇ ਮੈਂ ਬੋਲਣਾ ਜਾਇਜ਼ ਨਹੀਂ ਸਮਝਿਆ।
ਜੀ।
ਤੇ ਹੁਣ ਜਿੱਦਾਂ ਭਾਈ ਕੰਵਰ ਚੜ੍ਹਤ ਸਿੰਘ ਜੀ, ਜਿੱਦਾਂ ਉਹਨਾਂ ਨੇ ਸਪੀਚ ਕੀਤੀ ਆ, ਜੀ, ਜੋਸ਼ੀਲੀ, ਚੰਗੀ ਗੱਲ ਆ।
ਹਾਂ, ਜੀ, ਜੀ।
ਨੌਜਵਾਨਾਂ ਨੂੰ ਜੋਸ਼ ਚਾਹੀਦਾ ਵਾ।
ਜੀ।
ਪਰ ਇੱਕ ਗੱਲ ਮੈਂ ਜ਼ਰੂਰ ਕਹੂੰ ਵੀ ਸੰਤ ਬਾਬਾ ਜਰਨੈਲ ਸਿੰਘ ਜੀ, ਭਾਈ ਅਮਰੀਕ ਸਿੰਘ ਤੇ ਭਾਈ ਠਾਰਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਬਿਆਸ ਪੁਲਿਸ ਨੇ, ਤੇ ਉਹਨਾਂ ਮੋਰਚਾ ਲਾਤਾ। ਅੱਜ ਪਹਿਲਾਂ ਇਹ ਸੋਚ ਲਈਏ ਵੀ ਅਸੀਂ ਐਦਾਂ ਦੀ ਸਪੀਚ ਦਿੰਦੇ ਆ, ਸਾਨੂੰ ਸਟੇਜ ਤੋਂ ਉਤਰਦੇ ਆ, ਜੇ ਪੁਲਿਸ ਫੜ ਲੈਂਦੀ ਆ, NSA ਲਾ ਕੇ ਡਿਬਰੂਗੜ੍ਹ, ਠੀਕ ਹੈ ਨਾ, ਜਾਂ ਉਹ ਤੋਂ ਵੀ ਹੋਰ ਕੋਈ ਗਾਂਹ ਭਾਗਲਪੁਰ, ਬਿਹਾਰ 'ਚ ਭੇਜ ਦਿੰਦੇ ਆ।
ਜੀ,
ਤੇ ਸਾਡੇ ਮਗਰ ਇਹੋ ਜਿਹਾ ਸੰਤ ਜਾਂ ਸੰਗਤ ਇਦਾਂ ਹੈਗੀ ਵੀ ਜਿਹੜੀ ਮਗਰ ਮੋਰਚਾ ਲਾ ਦੂ?
ਬਿਲਕੁਲ, ਹਾਂ, ਇਹ ਸਵਾਲ ਵੱਡਾ ਹੈ।
ਜਿੱਦਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਲਾਇਆ ਸੀ।
ਹਾਂ।
ਹਾਂਜੀ, ਉਹ ਚੀਜ਼।
ਸਾਡਾ ਕੋਈ ਲੀਡਰ ਹੈਗਾ ਜਿਹੜਾ ਮਗਰ ਸਾਡੀ ਪੈਰਵਾਈ ਕਰੇ?
ਸਾਡੀ ਪੈਰਵਾਈ ਮੋਰਚਾ ਲਾ ਦੂ।
ਤੁਹਾਡੇ ਮੁਤਾਬਕ ਫਿਰ ਉਹ ਲੀਡਰ ਕਿੱਥੋਂ ਆਉਣੇ ਆ?
ਇਹ ਨਾ ਹੋਵੇ ਕਿ ਸਾਡੀ ਭੈਣ, ਜਿਹਨੇ ਪਹਿਲਾਂ ਪਤੀ ਤੇ ਭਰਾ ਜੋਧਪੁਰ ਜੇਲ੍ਹ 'ਚ 5 ਸਾਲ ਰਹੇ ਆ, ਉੱਥੇ ਉਹਨਾਂ ਦੀਆਂ ਮੁਲਾਕਾਤਾਂ ਪਾਉਂਦੀ ਰਹੀ ਆ, ਤੇ ਹੁਣ ਬੇਟਾ ਤੇ ਬੇਟੇ ਦੀਆਂ ਮੁਲਾਕਾਤਾਂ ਪਾਉਣੀਆਂ ਹੋਵੇ ਤੇ ਉਹਦੀ ਵਿਚਾਰੀ ਜ਼ਿੰਦਗੀ ਇਦਾਂ ਹੀ ਨਿਕਲ ਜਿੱਦਾਂ ਸਾਡੀ ਲੰਘੀ।
ਹਾਂ, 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 ਨਹੀਂ, ਸਵਾਲ ਤਾਂ ਇਹ ਹੋਇਆ ਨਾ ਜੀ, ਤੁਸੀਂ ਕਿਹਾ ਵੀ ਇੱਕ ਲੀਡਰ ਉਹ ਸਾਨੂੰ ਚਾਹੀਦਾ ਸਾਡੀ ਕੌਮ ਨੂੰ ਜਿਹੜਾ ਸਾਡੇ ਨੌਜਵਾਨਾਂ ਦੇ ਮਗਰ ਪੈਰਵਾਈ ਵੀ ਕਰੇ, ਹੈ ਨਾ?
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਵਰਗਾ ਜਿੰਨਾ ਚਿਰ ਲੀਡਰ ਨਹੀਂ ਪੈਦਾ ਹੁੰਦਾ, ਕੌਮ ਨੂੰ ਲੀਡਰ ਨਹੀਂ ਮਿਲਦਾ, ਕੌਮ ਇਕੱਠੀ ਨਹੀਂ ਹੁੰਦੀ, ਓਨਾ ਚਿਰ ਪੰਥ ਨੂੰ ਕੋਈ ਪ੍ਰਾਪਤੀ ਨਹੀਂ ਹੋਣੀ।
ਹਾਂ, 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 ਇਕੱਠਾ ਕਿਸ ਤਰ੍ਹਾਂ, ਹੱਲ ਕੀ ਹੈ ਇਹਦਾ ਜੀ?
ਇਹਦਾ ਹੱਲ ਬਾਹਰ ਜਿਹੜੇ ਵਿਚਰਦੇ ਉਹ ਦੱਸ ਸਕਦੇ, ਅਸੀਂ ਤੇ ਕੀ ਦੱਸ ਸਕਦੇ? ਅਸੀਂ ਤਾਂ ਕਹਿੰਦੇ ਵੀ ਆਪਣੀਆਂ ਚੌਧਰਾਂ ਭੁਲਾ ਕੇ, ਠੀਕ ਹੈ ਨਾ, ਸਾਰੇ ਆਪਣੀਆਂ ਚੌਧਰਾਂ ਭੁਲਾ ਕੇ ਤੇ ਇਕੱਠੇ ਹੋਣ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ ਆ ਕੇ।
ਜੀ, ਜੀ ਜੀ ਸੰਪੂਰਨ ਕੌਮ ਨੂੰ ਤੁਹਾਡੇ ਵੱਲੋਂ ਇੱਕ ਮੈਸੇਜ ਜਾਵੇ ਵੀ ਆਓ ਇਕੱਠੇ ਹੋਈਏ।
ਹਾਂ, ਅਸੀਂ ਤਾਂ ਕਹਿ ਰਹੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀ ਵੀ ਗਲਤੀਆਂ ਸਾਰਿਆਂ ਤੋਂ ਹੁੰਦੀਆਂ। ਹਾਂ। ਕਿਸੇ ਤੇ ਕੋਈ ਕੁਝ ਲੱਗਦਾ, ਕਿਸੇ ਤੇ ਕੋਈ ਲੱਗਦਾ। ਹੁਣ ਅੱਜ ਮੈਂ ਨਿੱਕੀ ਜਿਹੀ ਗੱਲ ਤੁਹਾਨੂੰ ਦੱਸਦਾ। ਜੀ। ਆਮ ਨਿੱਕੀ ਜਿਹੀ ਕਹਿਣੀ ਵੀ ਨਹੀਂ ਬਣਦੀ ਉੱਦਾਂ, ਬਹੁਤ ਵੱਡੀ ਗੱਲ ਆ।
ਜੀ ਜੀ।
ਜਿਨ੍ਹਾਂ ਲੋਕਾਂ ਨੇ ਸਭ ਤੋਂ ਵੱਡੀ ਗਲਤੀ ਕੀਤੀ, ਐਡਾ ਮਹਾਨ ਸੰਤ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਜੀ, ਹੈਂ, ਉਹਨੂੰ ਸ਼ਹੀਦ ਕਰਾਰ ਨਹੀਂ ਦੇ ਸਕੇ। ਹਾਂ। ਉਹਨਾਂ ਦੀ ਸ਼ਹੀਦੀ ਨੂੰ ਰੋਲਤਾ। ਬਿਲਕੁਲ। ਉਹਨਾਂ ਦੀਆਂ ਸ਼ਹੀਦੀਆਂ ਤੇ ਆਪਣੇ ਕਾਰੋਬਾਰ ਖੋਲ੍ਹੇ। ਹਾਂਜੀ, ਸ਼ਹੀਦੀ ਨੂੰ ਰੋਲਣ ਤੇ ਸਰਕਾਰਾਂ ਦੇ ਪਿੱਠੂ ਬਣ ਕੇ ਆਪਣੇ ਕਾਰੋਬਾਰ ਖੋਲ੍ਹੇ। ਉਹ ਅੱਜ ਦੂਜਿਆਂ ਤੇ ਉਂਗਲੀਆਂ ਚੁੱਕਦੇ ਆ। ਤੇ ਸਾਰਿਆਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਿਆ। ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਨਿਵਾ ਕੇ ਜਿੰਨ ਤੋਂ ਵੀ ਭੁੱਲਾਂ ਹੋਈਆਂ, ਆਪਣੀਆਂ ਭੁੱਲਾਂ ਦੀ ਗਲਤੀ ਗੁਰੂ ਗ੍ਰੰਥ ਸਾਹਿਬ ਅੱਗੇ ਮੰਨਣ, ਸੰਗਤ ਅੱਗੇ ਮੰਨਣ। ਸੰਗਤ ਨੇ ਸਭ ਕੁਝ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਨੇ ਸੰਗਤ ਤੇ ਆਸ਼ੀਰਵਾਦ ਦੇਣਾ ਸੰਗਤ ਨੂੰ। ਠੀਕ ਹੈ ਨਾ? ਤੇ ਉਹ ਸਾਰੇ ਤਾਂ ਇੱਕ ਹੋ ਕੇ ਚੱਲਣ, ਇਕੱਠੇ ਹੋ ਕੇ ਹਮਲਾ ਮਾਰਨਗੇ। ਹੁਣ ਕੋਈ ਇਨਸਾਫ ਮੋਰਚਾ ਲੱਗਾ ਚੰਡੀਗੜ੍ਹ। ਜੀ। ਠੀਕ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਇਹਨਾਂ ਉਹ ਫਾਰਮ ਭਰਾ ਕੇ ਬੰਦੀ ਸਿੰਘਾਂ ਵਾਸਤੇ ਆਵਾਜ਼ ਉਠਾਈ। ਠੀਕ ਆ, ਹੁਣ ਇਹ ਭਾਈ ਅੰਮ੍ਰਿਤਪਾਲ ਸਿੰਘ ਜਾਂ ਡਿਬਰੂਗੜ੍ਹ NSA ਬੰਦ, ਹੁਣ ਉਹਦੇ ਵਾਸਤੇ ਇੱਥੇ ਮੋਰਚਾ ਲੱਗਾ, ਠੀਕ ਹੈ ਨਾ, ਤੇ ਅੰਮ੍ਰਿਤਸਰ। ਜੀ। ਤੇ ਇੱਦਾਂ ਅਲੱਗ-ਅਲੱਗ ਆਪਣਾ ਆਪਣਾ, ਇਹਦਾ ਮਤਲਬ ਵੀ ਜਿਹਦਾ ਪਰਿਵਾਰ ਦੀ ਪਹੁੰਚ ਹੈਗੀ ਆ, ਉਹ ਪਰਿਵਾਰ ਅੱਗੇ ਲਾ ਕੇ ਤੁਰਦਾ। ਬਿਲਕੁਲ। ਤੇ ਕੁਝ ਹੋ ਜਾਂਦਾ, ਸੰਗਤ ਵੀ ਮਗਰ ਆ ਜਾਂਦੀ ਆ। ਤੇ ਜਿਹਦਾ ਪਰਿਵਾਰ, ਸਾਡਾ ਹੁਣ ਮਾਂ ਪਿਓ ਸਾਡਾ ਕੋਈ ਮਗਰ ਜਾਣ ਜੋਗਾ ਹੈ ਹੀ ਨਹੀਂ। ਤੇ ਅਸੀਂ ਤੇ ਫਿਰ ਮਿੱਟੀ 'ਚ ਦੱਬੇ ਰਹੇ। ਸਾਡਾ 25 ਸਾਲ ਬਾਅਦ ਪੰਥ ਨੂੰ ਚੇਤਾ ਆਇਆ। ਬਿਲਕੁਲ। 25 ਸਾਲਾਂ ਬਾਅਦ ਸਾਨੂੰ ਬਾਹਰਲੀਆਂ ਜੇਲ੍ਹਾਂ 'ਚੋਂ ਇੱਧਰ ਪੰਜਾਬ 'ਚ ਲਿਆਂਦਾ ਤੇ ਸਾਡੀ ਸੁੱਟੀ ਸ਼ੁਰੂ ਕੀਤੀ। ਉਦੋਂ ਹੀ ਚਲੋ ਪੰਥਕ ਸਰਕਾਰ ਸੀ, ਭਾਵੇਂ ਸੈਂਟਰ ਗੌਰਮੈਂਟ 'ਚ ਭਾਈਵਾਲੀ ਸੀ। ਹੈਂ, ਅੱਜ 7 ਸਾਲ ਹੋ ਗਏ, 5 ਸਾਲ ਕਾਂਗਰਸ ਰਹੀ, ਬਿਲਕੁਲ। 2 ਸਾਲ ਇਸ ਸਰਕਾਰ ਨੂੰ ਹੋ ਗਏ ਆ। ਭਾਈ ਜਗਤਾਰ ਸਿੰਘ ਹਵਾਰਾ ਅਜੇ ਤੱਕ ਕਿਉਂ ਨਹੀਂ ਇੱਧਰ ਲਿਆਂਦਾ? ਪੰਜਾਬ 'ਚ ਕਿਉਂ ਨਹੀਂ ਲਿਆਂਦਾ? ਬਿਲਕੁਲ। ਠੀਕ ਹੈ ਨਾ?
ਬਿਲਕੁਲ। ਇਹ ਮਨ 'ਚ ਰੋਸ ਆਉਂਦਾ ਵੀ ਯਾਰ ਅਸੀਂ ਏਡਾ ਵੱਡਾ ਕੰਮ ਕੀਤਾ ਇਹਦੇ।
ਰੋਸ ਤੇ ਆਉਂਦਾ, ਹੁਣ ਰੋਸ ਤਾਂ ਤਾਂ ਕਰੀਏ ਨਾ, ਕਰੀਏ ਕਿਹਨਾਂ? ਵੀ ਕਿਸੇ ਲੀਡਰ ਦੇ ਕਹਿਣ ਤੇ ਅਸੀਂ ਤੁਰੇ ਨਹੀਂ। ਬਿਲਕੁਲ। ਅਕਾਲ ਪੁਰਖ ਨੇ ਕਿਰਪਾ ਕੀਤੀ, ਚਲੋ ਲੱਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਆਨ ਤੇ ਸ਼ਾਨ ਨੂੰ ਬਹਾਲ ਰੱਖਣ ਵਾਸਤੇ ਸਾਨੂੰ ਕੁਰਬਾਨੀਆਂ ਦੇਣੀਆਂ ਪੈਣੀਆਂ। ਤੇ ਉਹ ਚਲੋ ਜੋ ਵੀ ਮਹਾਰਾਜ ਨੇ ਸੇਵਾ ਲਈ ਜਿੱਦਾਂ ਜਿੱਦਾਂ ਸਮੇਂ ਸਮੇਂ ਮੁਤਾਬਕ।
ਜੀ ਜੀ।
ਤੇ ਇਸ ਕਰਕੇ ਪ੍ਰਾਰਥਨਾ, ਅੱਜ ਤਾਂ ਦੋ ਸ਼ਬਦ ਕਿਸੇ ਨੂੰ, ਆਹ ਤੁਹਾਡੇ ਨਾਲ ਗੱਲ ਕੀਤੀ ਆ, ਜੀ। ਕਿਸੇ ਨੂੰ ਦੋ ਸ਼ਬਦ ਕੌੜੇ ਲੱਗ ਗਏ। ਜੀ। ਹੈਂ? ਜੀ। ਤੇ ਉਹ ਅੱਜ ਰੋਡੇ ਭੋਡਿਆਂ ਨੂੰ ਉਹ ਸ਼ਹੀਦ ਕਹੀ ਜਾਂਦੇ ਆ। ਬਿਲਕੁਲ। ਜਿਨ੍ਹਾਂ ਦੇ ਸਿਰ ਤੇ ਵਾਲ ਨਹੀਂ, ਮੂੰਹ ਤੇ ਵਾਲ ਨਹੀਂ, ਖੁਸਰੇ ਵਰਗੀ ਅੱਡੀ ਕੀਤੀ ਹੁੰਦੀ ਆ, ਉਹਨਾਂ ਨੇ ਕਮੈਂਟ ਪਾਉਣ ਲੱਗ ਜਾਣਾ। ਖੁਸਰੇ ਦੀ ਅੱਡੀ ਵਰਗੇ ਜਿਨ੍ਹਾਂ ਦੇ ਦਾੜ੍ਹੀ ਆ, ਸਿਰ ਦੇ ਵਾਲ ਆ, ਉਹਨਾਂ ਕਮੈਂਟ ਪਾਉਣ ਲੱਗ ਜਾਣਾ। ਠੀਕ ਹੈ ਨਾ? ਤੇ ਭੁੱਲ ਜਾਂਦੇ ਜਦੋਂ ਤੁਸੀਂ ਪੁਰਾਣਿਆਂ ਨੂੰ, ਅਸੀਂ ਜੇ ਹੁਣ ਆਖੀਏ ਵੀ ਬਾਬਾ ਦੀਪ ਸਿੰਘ ਹੋਇਆ ਹੀ ਨਹੀਂ। ਜੀ। ਅਸੀਂ ਉਹਨਾਂ ਤੋਂ ਸੇਧ ਲੈ ਕੇ ਪੁਰਾਣੇ ਖਾੜਕੂਆਂ ਤੋਂ ਤੇ ਸੰਘਰਸ਼ ਲੜਿਆ। ਬਿਲਕੁਲ। ਵੀ ਉਹਨਾਂ ਦਾ ਜੀਵਨ ਕਿੱਦਾਂ ਦਾ ਸੀ। ਹਾਂਜੀ, ਅਸੀਂ ਜੇ ਕਿਤੇ ਚੱਪਲ ਕਿੱਥੋਂ ਪਾਈ ਤੇ ਉੱਥੇ ਮਾਇਆ ਦਿੱਤੀ। ਬਿਲਕੁਲ। ਕਿਤੇ ਕੱਪੜੇ ਪਾਉਣੇ ਪੈ ਗਏ, ਉੱਥੇ ਮਾਇਆ ਦਿੱਤੀ। ਵਾਹ। ਤੇ ਅਗਲੇ ਕਹਿਣ ਨਾ ਵੀ ਇਹ ਖਾੜਕੂ ਸਿੰਘ ਚੰਗੇ ਆ, ਵੀ ਜਿੱਦਾਂ ਵੀ ਇੱਦਾਂ ਜਿੱਥੋਂ ਮਰਜ਼ੀ ਕੱਪੜੇ ਪਾ ਕੇ ਗਾਂਹ ਜਾਂਦੇ। ਹਾਂਜੀ।
ਹੁਣ ਵਾਲੇ ਸਿੰਘਾਂ 'ਚ ਤੇ ਉਹਨਾਂ ਸਿੰਘਾਂ 'ਚ ਕੀ ਫਰਕ ਸੀ?
ਆਖਰੀ ਸਵਾਲ।
ਹੁਣ ਵੇਖੋ ਵੀ ਹੁਣ ਅਸੀਂ ਕਹਿੰਦੇ ਆਂ ਮੋਬਾਈਲ, ਕਾਰ ਹੋਵੇ, ਗੱਡੀ ਹੋਵੇ ਸਭ ਤੋਂ ਵਧੀਆ। ਜੀ। ਤੇ ਤਾਂ ਅਸੀਂ ਲੀਡਰ ਆ, ਤਾਂ ਅਸੀਂ ਚੜ੍ਹਦੀ ਕਲਾ ਦੇ ਸਿੰਘ ਆ, ٹھیک ہے نا؟ ਅਸੀਂ ਕਦੀ ਬੱਸੇ ਨਹੀਂ ਚੜ੍ਹੇ।
ਬਿਲਕੁਲ।
ਜਿੰਨਾ ਕਰਨਾ ਪੈਂਡਾ ਉਹ ਵੀ ਰਾਤ ਰਾਤ ਕਰਨਾ, ਦਿਨੇ ਬਹਿ ਜਾਣਾ ਆਰਾਮ ਨਾਲ ਜਿੱਥੇ ਬਹਿਣਾ।
ਪੈਦਲ ਕਿੰਨਾ ਕੁ ਤੁਰੇ ਹੋਵੋਗੇ?
ਹਾਂਜੀ, ਪੈਦਲ ਰੋਜ਼ 25 ਕਿਲੋਮੀਟਰ ਕਰ ਹੀ ਲਈਦਾ ਸੀ।
ਰੋਜ਼?
ਹਾਂਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂਜੀ, ਧੰਨਵਾਦ।
ਸੋ ਇਹ ਸਨ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ ਖਹਿੜਾ ਸਾਹਿਬ, ਜਿਨ੍ਹਾਂ ਨੇ ਲੰਮਾ ਸਮਾਂ ਸੰਘਰਸ਼ ਨੂੰ ਦਿੱਤਾ ਹੈ। ਸੋ ਅੱਜ ਨੌਜਵਾਨਾਂ ਵਾਸਤੇ ਇੱਕ ਪ੍ਰੇਰਨਾ ਹੈ ਤੇ ਇਹਨਾਂ ਵੱਲੋਂ ਮੈਸੇਜ ਵੀ ਦਿੱਤਾ ਗਿਆ ਕੌਮ ਨੂੰ ਕਿ ਆਓ ਸਾਰੇ ਇੱਕ ਝੰਡੇ ਥੱਲੇ, ਇੱਕ ਨਿਸ਼ਾਨ ਥੱਲੇ ਇਕੱਠੇ ਹੋ ਕੇ ਹਮਲਾ ਮਾਰੀਏ ਤਾਂ ਜੋ ਸਾਡੇ ਜਿਹੜੇ ਬੰਦੀ ਸਿੰਘ ਆ ਜੀ, ਜੀ, ਬਿਲਕੁਲ, ਬਿਲਕੁਲ।
ਇੱਕ ਗੱਲ ਮੇਰੀ ਜ਼ਰੂਰ ਥੋੜ੍ਹੀ ਨੋਟ ਕਰ ਲਓ ਹੋਰ। ਹੁਣੇ ਹੁਣੇ ਉਹ ਨਾ ਕਵੀਸ਼ਰ ਸਿੰਘਾਂ ਨੇ ਕਵਿਤਾ ਗਾਈ ਸੀ। ਜੀ। ਵੀ 84 ਭੁੱਲ ਨਾ ਜਾਇਓ।
ਬਿਲਕੁਲ।
ਤੇ ਉੱਥੇ ਮੇਰਾ ਦਿਲ ਕਰਦਾ ਸੀ, ਪਰ ਚਲੋ ਸਮੇਂ ਦੇ ਮੁਤਾਬਕ ਮੈਂ ਬੋਲ ਨਹੀਂ ਸਕਿਆ।
ਤੁਸੀਂ ਇੱਥੇ ਗੱਲ ਰੱਖ ਸਕਦੇ ਹੋ।
ਤੇ ਹਾਂ, ਤੇ ਗੱਲ ਪੂਰੀ ਦਿਓ ਜੇ।
ਜੀ।
ਹੁਣ ਅਸੀਂ ਕਹਿੰਦੇ 84 ਭੁੱਲ ਨਾ ਜਾਇਓ, ਹਾਂ। ਕਵਿਤਾ ਰਾਹੀਂ ਕਹਿੰਦੇ ਆ। ਹਾਂ। 84 ਤੇ ਭੁੱਲ ਗਏ ਉਦੋਂ ਹੀ। ਹਾਂ। ਭੁੱਲ ਨਾ ਜਾਇਓ ਕਹਿਣ ਡਏ ਆ, ਇਹ ਤੇ ਭੁੱਲ ਗਏ ਉਦੋਂ ਹੀ।
ਉਦੋਂ ਹੀ ਭੁੱਲ ਗਏ।
ਹੈਂ?
ਬਿਲਕੁਲ।
ਜਿਹੜੇ ਆਦਮੀ ਨੇ, ਮੁੱਖ ਮੰਤਰੀ ਨੇ ਇੰਨਾ ਜ਼ੁਲਮ ਕੀਤਾ, ਨੌਜਵਾਨੀ ਖਤਮ ਕਰਤੀ ਪੰਜਾਬ ਦੀ। ਸਿੱਖ ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ 'ਚ ਕੋਹ ਕੋਹ ਮਾਰਤਾ। ਜੀ। ਉਹਦੇ ਪੋਤੇ ਨੂੰ ਤਿੰਨ ਤਿੰਨ ਵਾਰ MP ਬਣਾਉਣ ਡਏ। ਆਹ। 84 ਸਾਨੂੰ ਕਿੱਥੇ ਯਾਦ ਆ? ਬਿਲਕੁਲ। ਯਾਦ ਆ 84?
ਬਿਲਕੁਲ।
ਹੈਂ, 84 ਯਾਦ ਹੋਵੇ ਤੇ ਅਸੀਂ ਕੰਮ ਕਰੀਏ। ਹਾਂਜੀ।
ਜ਼ਿੰਮੇਵਾਰ ਤਾਂ ਸਾਡੇ ਲੋਕ ਹੀ ਆ ਨਾ।
ਜਿਨ੍ਹਾਂ ਅਕਾਲ ਤਖਤ ਢਾਹ ਤਾ ਉਹਨਾਂ ਨੂੰ, ਹਾਂਜੀ।
ਜ਼ਿੰਮੇਵਾਰ ਤਾਂ ਮੈਂ ਕਿਹਾ ਸਾਡੇ ਲੋਕ ਹੀ ਆ ਨਾ।
ਸਾਡੇ ਨਾਲੋਂ ਤੇ ਮੁਸਲਮਾਨ ਚੰਗੇ ਆ, ਜਿਨ੍ਹਾਂ ਨੇ ਇੱਕ ਵਾਰ ਮਸਜਿਦ ਢਾਈ ਆ। ਜੀ। ਹੈਂ? ਜੀ। ਤੇ ਹੁਣੇ ਹੀ ਜ਼ਿਕਰ ਹੋਇਆ, ਹੈਂ? ਬਿਲਕੁਲ। ਈਸਾਈ ਆ ਜਿਹੜੇ ਜਿੰਨਾ ਵਾਧਾ ਕਰਦੇ, ਉਹ ਵੋਟ ਨਹੀਂ ਪਾਉਂਦੇ।
ਸਹੀ ਗੱਲ।
ਹੈਂ?
ਸਹੀ ਹੈ ਜੀ।
ਉਹ ਇੱਕ ਥਾਂ ਖੜ੍ਹੇ ਆ।
ਬਿਲਕੁਲ।
ਪਰ ਸਾਡੇ ਆਪਣੇ ਜਿਹੜੇ ਆ, ਇਹ ਜਿੰਨਾ ਪੰਥ ਇਕੱਠਾ ਨਹੀਂ ਹੁੰਦਾ। ਤੇ ਬਹੁਤੇ ਭੁੱਲ ਚੁੱਕੇ 84 ਨੂੰ, ਇਹਨਾਂ ਨੂੰ ਜਗਾਉਣਾ ਪਊ ਹਲੂਣਾ ਦੇ ਕੇ। ਜੀ। ਇਹ ਕੋਈ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲਾ, ਭਾਈ ਅਮਰੀਕ ਸਿੰਘ ਵਾਲਾ ਨੌਜਵਾਨ ਜੁਝਾਰੂ ਵਰਗਾ ਤੇ ਆਪਣਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਰਗੀ ਕੋਈ ਅਮਰ ਹੋਈਆਂ ਰੂਹਾਂ ਜਿਹੜੀਆਂ, ਉਹ ਦੁਬਾਰਾ ਆਉਣਗੀਆਂ ਤੇ ਸੰਗਤ ਨੂੰ ਜਗਾਉਣਗੀਆਂ। ਜੀ। ਹੁਣ ਕੋਈ ਵੀ ਜਿਹੜਾ ਕੋਈ ਲੀਡਰ ਕੋਈ ਬਣਦਾ ਹੀ ਤੇ ਚੌਧਰ ਜ਼ਿਆਦਾ ਰੱਖਦਾ, ਜੀ। ਲੀਡਰ ਘੱਟ। ਜੀ। ਜਿਹੜਾ ਲੱਗਦਾ ਨਾ ਸੱਚਾ ਸੁੱਚਾ, ਉਹਨੂੰ ਹੁਣ 10 ਦਿਨ ਕੱਢਣ ਨਹੀਂ ਦਿੰਦੇ, ਫੜ ਕੇ ਅੰਦਰ ਤਾੜ ਦੇਣਾ।
ਬਿਲਕੁਲ।
ਆਹ ਗੱਲ।
ਧੰਨਵਾਦ ਜੀ ਸਾਡਾ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ ਖਹਿੜਾ ਸਾਹਿਬ, ਜਿਨ੍ਹਾਂ ਨੇ ਸਾਡੇ ਨਾਲ ਅੱਜ ਗੱਲਬਾਤ ਕੀਤੀ ਹੈ। ਦਰਸ਼ਕੋ, ਨੌਜਵਾਨਾਂ ਨੂੰ ਅਪੀਲ ਵੀ ਕੀਤੀ ਹੈ ਔਰ ਪੰਥ ਨੂੰ ਵੀ ਇੱਕ ਅਪੀਲ ਕੀਤੀ ਹੈ ਕਿ ਇੱਕ ਝੰਡੇ ਥੱਲੇ ਇਕੱਠੇ ਹੋਣਾ ਜਿਹੜਾ ਵਾ ਉਹ ਬਹੁਤ ਜ਼ਰੂਰੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ Surkhab Tv। ਧੰਨਵਾਦ।
ਵਾਹਿਗੁਰੂ ਖਾਲਸਾ।